ਜੀ ਮੇਰੇ ਵੀਰੋ, ਕੀ ਹਾਲ ਚਾਲ ਸਾਰੇ ਦੋਸਤਾਂ ਮਿੱਤਰਾਂ ਦੇ? ਘਰ ਪਰਿਵਾਰ ਸੈੱਟ ਨੇ, ਜਾਨਵਰ ਕੈਮਰੇ ਮਿੱਤਰੋ? ਲਓ ਜੀ, ਕਰਤੀ ਜੀ ਵਲੌਗ ਦੀ ਸਟਾਰਟਿੰਗ ਤੇ ਖੋਲਦੇ ਆ ਸਟੂਡੀਓ ਪਹਿਲਾਂ ਤੇ ਫਿਰ ਮਾਰਦੇ ਆ ਖੁੱਡਿਆਂ 'ਚ ਨਿਗਾਹ, ਜਾਨਵਰ ਸੈੱਟ ਵੈਟ ਨੇ ਕਿ ਨਹੀਂ। ਤੇ ਖੋਲੀਏ ਇੱਕ ਵਾਰੀ, ਗੇਟ ਪਹਿਲਾਂ ਹੀ ਟੁੱਟ ਰਿਹਾ। ਮਿੱਤਰੋ, ਖੋਲਿਆ ਜੀ ਗੇਟ ਤੇ ਦੋ ਹੱਥਾਂ ਨਾਲ ਖੁੱਲਦਾ ਗੇਟ, ਟੁੱਟ ਰਿਹਾ ਵਿੱਚੋਂ, ਸਾਰਾ ਵਿੱਚੋਂ ਪਾਟ ਰਿਹਾ। ਤੇ ਖੁੱਡਿਆਂ 'ਚ ਨਿਗਾਹ ਮਾਰਨੀ ਹੈ ਵੀ ਸਾਰੇ ਕਾਇਮ ਨੇ ਕਿ ਨਹੀਂ। ਤੇ ਨੀਲਾ ਦਾ ਬੈਠਾ ਟੋਕਰੀ 'ਚ, ਮੇਰੇ ਹਿਸਾਬ ਨਾਲ ਆਂਡਾ ਨਾ ਧਰ ਲਿਆ ਹੋਵੇ, ਚਲੋ ਦੇਖਾਂਗੇ ਕੋਈ ਨਾ। ਤੇ ਪੂਰੂ ਵਾਲੀ ਜੋੜੀ ਅੱਜ ਵੀ ਉਰੀ ਫਿਰਦੀ ਹੈ, ਤੇ ਵੀ ਤੂੰ ਉਹ ਟੋਕਰੀ ਵੀ ਉੱਥੇ ਵਗ ਜਾਓ, ਠੀਕ ਹੈ ਕਿ ਨਹੀਂ? ਤੇ ਆ ਫਿਰਦੀ ਆ, ਆ ਫਿਰਦਾ ਪੂਰੂ, ਲੈ ਬੋਲ। ਤੇ ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਇੱਧਰ ਵੀ ਵੜ ਰਿਹਾ ਤੇ ਦੂਜਾ ਆਂਡਾ ਧਰ ਲਿਆ ਹੋਊਗਾ ਪਟਿਆਲੇ ਵਾਲੀ ਜੋੜੀ ਨੇ, ਉਹ ਵਾਲੀ ਜੋੜੀ ਨੇ। ਤੇ ਆ ਟੋਕਰੀ ਆ ਇੱਥੇ ਵਿੱਚ ਹੀ ਬੈਠੀ ਐ, ਇੱਟ ਦੂਜੀ ਲਾਣੀ ਪਊਗੀ ਬਾਬੇ ਉਰੇ। ਚਲੋ ਲਾ ਦਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਆ ਜੋੜੀ ਵੀ ਆਂਡਾ ਧਰਨ ਵਾਲੀ ਹੈ, ਤੇ ਕੋਈ ਨਹੀਂ ਖੋਲਾਂਗੇ ਖੁੱਡੇ ਵੀ। ਤੇ ਪਹਿਲਾਂ ਪਿੱਲੀ ਇੱਟ ਦਾ ਜੁਗਾੜ ਕਰਨਾ ਪਊ ਆਪਾਂ ਨੂੰ। ਜੋੜੀਆਂ ਵਾਸਤੇ ਪਿੱਲੀ ਇੱਟ ਸਭ ਤੋਂ ਬੈਸਟ ਹੈ, ਠੀਕ ਹੈ ਕਿ ਨਹੀਂ ਬਾਬਿਓ? ਜਿਹੜਾ ਵੀ ਪਾਣੀ ਬਚਿਆ ਹੁੰਦਾ ਪੋਟੇ 'ਚ, ਪੋਟਾ ਸਾਫ਼ ਕਰਦੀ ਹੈ ਬਿੱਲੀ ਇੱਟ, ਠੀਕ ਹੈ ਕਿ ਨਹੀਂ? ਤੇ ਆਪਣੇ ਤਾਂ ਉਰੇ ਪਈ ਨਹੀਂ, ਤੇ ਦੁਕਾਨ ਤੇ ਜਾ ਕੇ ਦੇਖਣੀ ਪਊਗੀ ਇੱਟਾਂ 'ਚ, ਜਿੱਥੇ ਯਾਰ ਪੁਰਾਣੀ ਇੱਟ ਹੈ, ਜਿੰਨੀ ਪੁਰਾਣੀ ਇੱਟ ਹੋਊਗੀ ਓਨਾ ਫਾਇਦਾ ਹੈ। ਤੇ ਦੁਕਾਨ ਤੇ ਜਾ ਕੇ ਦੇਖ ਲਾਂਗੇ, ਮਿਲ ਗਈ ਤਾਂ ਠੀਕ ਹੈ, ਨਹੀਂ ਤਾਂ ਕਿੱਥੋਂ ਤਾਂ ਭਾਲ ਕੇ ਲਿਆਣੀ ਪਊਗੀ। ਜਿੱਥੇ ਪੁਰਾਣੇ ਮਕਾਨ ਨੇ ਬਾਬੇ, ਉੱਥੇ ਤਾਂ ਜ਼ਰੂਰ ਮਿਲ ਸਕਦੀ ਹੈ, ਤਾਂ ਕਰਕੇ। ਤੇ ਉਰੇ ਤਾਂ ਮੁਸ਼ਕਲ ਹੈ, ਦੁਕਾਨ ਵਾਲੀ ਸਾਈਡ ਦੇਖਣਾ ਪਊਗਾ ਕੀ ਬਣਦਾ ਕੀ ਨਹੀਂ। ਤੇ ਆਹ ਗੱਟਾ ਵੀ ਡੇਕ ਕੇ ਆਵਾਂਗੇ ਗੰਦ ਵਾਲਾ, ਚੋਬਰ ਨੂੰ ਆਇਆ ਆਉਣ ਤੋਂ ਫਿਰ ਦੇਖਦੇ ਆ, ਗੰਦ ਭਰਿਆ ਪਿਆ। ਤੇ ਤਾਂ ਕਰਕੇ ਖੁੱਡੇ ਖੋਲਾਂਗੇ ਬਾਬਿਓ। ਟੋਕਰੀ ਵੱਡੀ ਇੱਟ ਲਾਣੀ ਪਊਗੀ ਟੋਕਰੀ ਤੇ, ਕੋਈ ਨਹੀਂ ਲਾ ਦਾਂਗੇ। ਇੱਟਾਂ ਪਈਆਂ ਜਾਲ ਉੱਤੇ ਪਈਆਂ ਇੱਟਾਂ, ਕੋਈ ਨਹੀਂ ਲਾ ਦਾਂਗੇ, ਠੀਕ ਹੈ ਕਿ ਨਹੀਂ? ਤੇ ਆਉਣ ਤੋਂ ਫਿਰ ਚੋਬਰ ਨੂੰ ਗੰਦ ਗੁੰਦ ਡੇਕ ਕੇ ਆਵਾਂਗੇ, ਨਾਲ ਪਿੱਲੀ ਇੱਟ ਲਿਆਵਾਂਗੇ। ਪਿੱਲੀ ਇੱਟ ਹਲੇ ਨਹੀਂ ਪਾਉਂਦੇ, ਲਿਆ ਕੇ ਰੱਖ ਦਾਂਗੇ ਪਹਿਲਾਂ ਹੀ, ਕਿਉਂਕਿ ਜਿਹੜੇ ਆਪਾਂ ਪਹਿ ਪਹਿਲੇ ਪਹਿਲੇ ਆਂਡੇ ਨੇ ਜੋੜੀ ਦੇ ਉਹਦਾ ਚੱਕਣੀ ਹੈ। ਜਦੋਂ ਦੂਜੇ ਧਰਨ ਧਰਨ ਲੱਗੀ, ਮਤਲਬ ਦੂਜੇ ਆਂਡੇ ਪਹਿਲੇ ਪਹਿਲੇ ਚੱਕ ਲਿਓ, ਉਹ ਤੋਂ ਬਾਅਦ ਧਰ ਦਾਂਗੇ ਬਿੱਲੀ ਇੱਟ, ਠੀਕ ਹੈ ਕਿ ਨਹੀਂ? ਉਹਦੇ ਬਾਅਦ ਧਰਨੀ ਸ਼ੁਰੂ ਕਰ ਦਾਂਗੇ।
ਤੇ ਤਾਂ ਕਰਕੇ ਬਾਬਿਓ ਤੇ ਬੈਠਾ ਬੈਠਾ ਤੇ ਮੈਂ ਦੇਖਿਆ ਬਈ ਇਹ ਜਿਹੜੀਆਂ ਦੋ ਜੋੜੀਆਂ ਥੱਲੇ ਨਹੀਂ ਆਉਂਦੀਆਂ, ਜੇ ਥੱਲੇ ਆਏ ਆ ਕੁੱਟਦੇ ਨੇ ਬਾਕੀ ਜੋੜੀ ਜੋੜੀਆਂ ਜਿਹੜੀਆਂ ਜੋੜੀਆਂ ਨੇ ਥੱਲੇ ਵੀ ਥੱਲੇ ਨਹੀਂ ਆਉਣ ਦਿੰਦੀਆਂ ਇਹਨਾਂ ਨੂੰ, ਵੀ ਮਾਰਦੀਆਂ ਨੇ, ਲੜਦੇ ਨੇ ਇੱਕ ਦੂਜੇ ਨਾਲ। ਤੇ ਮੈਂ ਕਿਹਾ ਉੱਤੇ ਟੋਕਰੀਆਂ ਲਾ ਕੇ ਦੇਖੀਏ ਹੈ ਕਿ ਨਹੀਂ। ਤੇ ਇੱਕ ਟੋਕਰੀ ਤਾਂ ਬਾਬੇ ਉਰੇ ਲੱਗ ਜੂਗੀ, ਠੀਕ ਹੈ ਕਿ ਨਹੀਂ, ਇੱਧਰਲੀ ਸਾਈਡ ਜਿੱਥੇ ਆ ਕਬੂਤਰ ਵੜ ਗਿਆ, ਤੇ ਇੱਕ ਇੱਧਰ ਵੀ ਲੱਗ ਜੂਗੀ। ਤੇ ਇੱਧਰੋਂ ਤਾਂ ਬਣਦਾ ਗਿਆ ਵਾ ਤਾਰ ਨਾਲ, ਤੇ ਇੱਧਰੋਂ ਕਿਵੇਂ ਲਾਵਾਂਗੇ? ਇੱਧਰੋਂ ਥੋੜਾ ਜਿਹਾ ਉਹ ਹੋ ਰਿਹਾ ਵੀ ਇੱਧਰੋਂ ਕੀ ਚੀਜ਼ ਲਾਈਏ ਵੀ ਜਿਹਦਾ ਡਿਗੇ ਨਾ, ਕਈ ਵਾਰੀ ਡਿੱਗ ਪੈਂਦੀ ਹੈ ਤੇ ਗਲਤ ਕੰਮ ਹੋ ਜੂਗਾ, ਤਾਂ ਕਰਕੇ ਵੀ ਇੱਧਰ ਕਿਹੜੀ ਚੀਜ਼ ਲਾਈਏ ਵੀ ਡਿਗੇ ਨਾ। ਤੇ ਉਹ ਸੋਚੀ ਆ ਨਾ, ਮੈਂ ਲਾਈ ਤਾਂ ਹੈ ਨਾ ਦਿਮਾਗ, ਤੇ ਦੇਖਦੇ ਆ ਕੀ ਬਣਦਾ, ਕਰਦੇ ਆ ਕੋਈ ਨਾ ਕੋਈ ਜੁਗਾੜ ਤਾਂ ਕਰਦੇ ਆ ਸੈਟਿੰਗ ਇਹਦੀ ਇੱਕ ਵਾਰੀ ਨਾ ਐਵੇਂ ਕਰਕੇ ਨਾ ਦੇਖਦੇ ਆ ਕੀ ਬਣਦਾ ਜੀ। ਮਿੱਤਰੋਂ ਆ ਗਏ ਜੀ ਉੱਤੇ ਤਾਰਾਂ ਲੈਣ, ਲੋਹੇ ਵਾਲੀਆਂ ਤਾਰਾਂ ਚੱਕਣਾ ਪਈਆਂ ਤੇ ਉਲਝ ਰਹੀ ਹੈ, ਕੱਢ ਲਾਂ ਇੱਕ ਵਾਰੀ ਮੈਂ ਇਹਨੂੰ। ਮਿੱਤਰੋ ਇੱਕ ਟੋਕਰੀ ਤਾਂ ਲਾ ਦੇ, ਇਹ ਤਾਂ ਹੁਣ ਕਿੱਥੇ ਨਹੀਂ ਹਿਲਦੀ, ਠੀਕ ਹੈ ਕਿ ਨਹੀਂ, ਪੱਕਾ ਜੁਗਾੜ ਕਰਤਾ ਇਹਦਾ ਤਾਂ। ਤੇ ਥੱਲੋਂ ਬਣਤਾ ਬਾਂਸ ਨਾਲ ਤੇ ਸਾਈਡ ਤੋਂ ਬਣਤੀ, ਠੀਕ ਹੈ।
ਨਾਲੇ ਥਾਂ ਖੁੱਲ ਜੂਗਾ ਥੱਲੋਂ ਓਏ।
ਬਸ ਇੱਕ ਉਰੇ ਲਾਣੀ ਰਹਿ ਗਈ ਤੇ ਉਰੇ ਲੱਗੂਗੀ ਤਾਂ ਐਵੇਂ, ਪਰ ਉਹ ਕੰਧ ਵਾਲੀ ਸਾਈਡ ਨਹੀਂ ਪਤਾ ਵੀ ਕਿਵੇਂ ਬੰਨੀਏ। ਚੱਲ ਲਾਉਂਦੇ ਆ ਇਹਦਾ ਵੀ ਜੁਗਾੜ ਕੋਈ, ਹਨਾ, ਕਰਦੇ ਆ ਇਹਨਾਂ ਜੁਗਾੜ, ਇਹਨਾਂ ਨੂੰ ਭੇਜਦੇ ਆ ਆਪਣੇ ਖਾਨੇ 'ਚ, ਇਹਨਾਂ ਦਾ ਹੀ ਖਾਨਾ ਹੈ।
ਉਹ ਮਾਰਦੇ ਪੇਚ ਮਾਰਦੇ ਇੱਕ ਕੰਧ ਵਾਲੀ ਸਾਈਡ ਨਟ ਮਾਰਦੇ।
ਹੁਣ ਦੇਖੀਏ ਵੜ ਜਾਣਗੇ। ਚਲੋ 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 ਚੱਲ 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 ਚੱਲ, ਹੁਣ ਵੜ ਜਾਣਗੇ ਬਾਬਿਓ। ਚਲੋ ਠਹਿਰ ਕੇ ਦਿਖਾਣੇ, ਇੱਕ ਵਾਰੀ ਆ ਵੀ ਲਾ ਲਈਏ। ਤੇ ਕੰਮ ਹੋ ਰਿਹਾ ਪਸੀਨੋ ਪਸੀਨ, ਕਰੋ ਚੈੱਕ।
ਉਰਲੇ ਖੁੱਡੇ ਤੇ ਲੱਗਦੀ ਹੈ ਕਾਰਤਿਕਾ, ਇੱਧਰ ਨਹੀਂ ਲੱਗਦੀ ਜਮਾ।
ਤੇ ਦੋ ਮਿੰਟ ਬਾਹਰ ਜਾਈਏ, ਕਿੱਥੇ
ਆ ਹੁੰਜੇ ਚ
ਲੱਗ ਜੂਗੀ ਕੰਧ ਵਾਲੀ, ਕੰਧ ਵਾਲੀ ਸਾਈਡ ਬਾਂਸ ਤੇ ਲੱਗਣਾ।
ਫਿਰ ਉਰੇ ਲਾ ਦੇ,
ਬਾਬਿਓ ਲੋ ਜੀ ਕਰਤਾ ਜੀ ਜੁਗਾੜ, ਠੀਕ ਹੈ ਕਿ ਨਹੀਂ। ਲਾਤੀਆਂ ਦੋ ਟੋਕਰੀਆਂ ਉੱਤੇ, ਦੋ ਜੋੜੀਆਂ ਵਾਸਤੇ ਲਾਈਆਂ, ਇਹਨਾਂ ਵਾਸਤੇ ਇੱਕ ਇਹ ਜੋੜੀ, ਇੱਕ ਉਹ ਬੈਠੀ ਪੋਟੇ ਵਾਲੀ, ਗੁਲਾਬੀ ਪੋਟੇ ਵਾਲੀ। ਤੇ ਕੰਧ ਵਾਲੀ ਸਾਈਡ ਲਾਦਾ ਬਾਬਿਓ ਕਿੱਲ, ਠੀਕ ਹੈ ਕਿ ਨਹੀਂ, ਆ ਲੱਗ ਰਿਹਾ ਕਿੱਲ। ਤੇ ਕਿੱਲ ਲਾ ਕੇ ਕੰਧ ਨਾਲ ਟੋਕਰੀ ਫਸਾਤੀ ਤੇ ਉਹ ਤਾਰਾਂ ਬਣਤੀਆਂ, ਠੀਕ ਹੈ ਕਿ ਨਹੀਂ। ਤੇ ਉੱਥੇ ਦੱਸਤਾ ਸੀ ਦੋ ਟੋਕਰੀਆਂ ਬਹੁਤ ਹੈ, ਪਸੀਨਾ ਵੀ ਐ ਚੋਂਦਾ ਜਿਵੇਂ ਗਰਮੀ ਕਿਹੜਾ ਥੋੜੀ ਹੈ, ਠੀਕ ਹੈ ਕਿ ਨਹੀਂ। ਤੇ ਬਸ ਕਰਤਾ ਹੀ ਜੁਗਾੜ, ਤਿੰਨ ਟੋਕਰੀਆਂ ਥੱਲੇ, ਦੋ ਉੱਤੇ ਆ, ਓਕੇ ਰਿਪੋਰਟ ਹੈ। ਤੇ ਹੁਣ ਕੋਈ ਦਿੱਕਤ ਵਾਲੀ ਗੱਲ ਨਹੀਂ, ਤੇ ਹੌਲੀ ਹੌਲੀ ਸੈੱਟ ਹੋ ਜਾਣਗੀਆਂ ਹੁਣ, ਠੀਕ ਹੈ ਕਿ ਨਹੀਂ। ਤੇ ਦੋ ਲਾਈਆਂ ਇੱਕ ਵਾਰੀ ਦਾ, ਲਾਉਣ ਨੂੰ ਤਾਂ ਹੋਰ ਵੀ ਲੱਗ ਜਾਣਗੀਆਂ ਵੈਸੇ, ਪਰ ਪੰਗਾ ਨਹੀਂ ਲੈਂਦੇ ਹਲੇ। ਪੰਜ ਤਾਂ ਜੋੜੀਆਂ ਤਾਂ ਕਰਕੇ, ਇੱਕ ਤਾਂ ਵੜ ਗਈ ਲੋ ਜੀ, ਠੀਕ ਹੈ ਕਿ ਨਹੀਂ, ਉਹ ਵੜ ਗਈ ਜੋੜੀ ਇੱਕ, ਤੇ ਦੂਸਰੀ ਵੀ ਹੌਲੀ ਹੌਲੀ ਵਗ ਜੂਗੀ।
ਇਹ ਵੀ ਵਗ ਜੂਗੀ।
ਤੇ ਥੱਲੇ ਤੇ ਇਹ ਵੀ ਬਾਬੇ ਵਾਲੀ ਸੀ ਪਹਿਲਾਂ ਉਰੇ, ਉੱਥੇ ਧਰਤੀ ਦੀ ਟੋਕਰੀ, ਇਹ ਵੀ ਵਗ ਜੂਗੀ।
ਪਿੱਲੀ ਇੱਟ ਲੈਣੀ ਆਉਣਾ ਆਪਾਂ।
ਤੇ ਪਿੱਲੀ ਇੱਟ ਲੈ ਕੇ ਆਣੀ ਆ ਬਾਬੇ, ਹਲੇ ਤਾਂ ਪਾਉਂਦੇ ਨਹੀਂ ਵੈਸੇ, ਪਾਵਾਂਗੇ ਤਾਂ ਵੀ ਇੱਕ ਇੱਕ ਆਂਡੇ ਜੋ ਧਰ ਰੱਖ ਲਏ ਪਹਿਲੇ ਪਹਿਲੇ ਆਂਡੇ ਚੱਕ ਕੇ, ਫਿਰ ਪਾਣੀ ਸ਼ੁਰੂ ਕਰਾਂਗੇ।
ਕਿੰਨਾ ਕਿੰਨਾ ਚੱਕਦੇ ਤੂੰ ਅੰਡੇ?
ਹਜੇ ਤਾਂ ਇੱਕੋ ਆਂਡਾ ਚੱਕਿਆ ਉਹ ਜੋੜੀ ਦਾ, ਪਟਿਆਲੇ ਵਾਲੀ ਦਾ।
ਇੱਕ ਕੇ ਦੋ?
ਇੱਕੋ ਧਰਿਆ ਨਹੀਂ ਦੂਜਾ।
ਆ ਦੋ ਪਏ ਤਾਂ ਨੇ ਉਰੇ।
ਕਿੱਥੇ? ਇਹਦਾ ਇੱਕ ਪਹਿਲਾਂ ਦਾ ਸੀ, ਕੱਲ ਰੱਖਿਆ। ਜੀ ਬਾਬਿਓ, ਹੱਥ ਤਾਂ ਟਿਕਦੇ ਨਹੀਂ ਆਪਣੇ, ਠੀਕ ਹੈ ਕਿ ਨਹੀਂ? ਤੇ ਇੱਕ ਟੋਕਰੀ ਉਰੀ ਬਣਤੀ ਤੇ ਇੱਕ ਜੋੜਾ ਹੋਰ ਛੱਡਦੇ ਆ ਉਹਦੇ, ਉਹ ਭੂਰੂ ਵਾਲਾ ਜਿਹੜਾ ਆਪਾਂ ਨੂੰ ਭੂਰੂ ਤੰਗ ਕਰਦਾ ਸੀ ਬਾਬਿਓ। ਤੇ ਮੈਂ ਕਿਹਾ ਉਹਦੇ ਛੱਡ ਦੇਣਾ ਉੱਤੇ, ਦੇਖ ਲਾਂ ਕੀ ਪਤਾ ਉੱਤੇ ਆਂਡੇ ਧਰਦੇ ਐਵੇਂ ਕੁੱਜੇ ਨਾਲ। ਨਾਲੇ ਹਾਂ ਇੱਧਰ ਜੋੜੇ ਵੀ ਖਰਾਬ ਕਰਦੇ ਯਾਰ ਕਬੂਤਰ, ਠੀਕ ਹੈ ਕਿ ਨਹੀਂ? ਪੂਰੂ ਵਾਲਾ ਦਾ ਮੇਨ ਜੋੜਾ ਤਾਂ ਕਰਕੇ। ਤੇ ਫੜ ਲੈ ਚੋਬਰਾ, ਤੇ ਇਹਦਾ ਥੰਬਨੇਲ ਵੀ ਕੱਢਦੇ ਆ ਜੋੜੇ ਦਾ, ਤੇ ਉਹ ਲਾ ਦਾਂਗੇ, ਕੰਟੈਂਟ ਬਣ ਜੂਗਾ। ਨਾਲੇ ਟੋਕਰੀਆਂ ਦਾ ਕੱਢ ਲਾਂਗੇ। ਲੈ ਸੈੱਟ ਕਰਕੇ ਫੜ।
ਫੜੀਆਂ ਨੇ ਇੱਕ ਵਾਰ।
ਇਹ ਵੀ ਚੋਬਰਾ ਛੱਡ ਦੇ ਕਰਾਂ।
ਆਂਡੇ ਕਰਨ ਵਾਲੀ ਨੇ।
ਲੋ ਜੀ ਛੱਡਤਾ, ਤੇ ਹੁਣ ਇਹਨੂੰ ਉੱਤੇ ਜਾਣ ਦੋ, ਕੀ ਪਤਾ ਉੱਤੇ ਧਰ ਲੈ। ਟੋਕਰੀ ਬਣਤੀ ਤੇ
ਜਾਊਗੀ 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 ਜਾਊਗੀ। ਛੱਡ ਦਿੰਦੇ, ਮੈਂ ਕਹਿੰਦਾ ਉੱਥੇ ਹੀ ਛੱਡ ਦਿੰਦੇ ਇਹਨਾਂ ਨੂੰ।
ਆਪੇ ਵਗ ਜਾਣਗੇ ਉੱਤੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਜੀ ਬਾਬਿਓ, ਤੇ ਆ ਗਏ ਆ ਜੀ ਉੱਤੇ, ਥੱਲੇ ਵਗ ਗਏ ਸੀ ਤੇ ਉੱਤੇ ਆਏ ਤੇ ਇੱਕ ਜੋੜੀ ਨੇ ਦਿਮਾਗ ਖਰਾਬ ਕਰ ਰੱਖਿਆ ਪੂਰੂ ਵਾਲੀ ਨੇ ਮਿੱਤਰੋ, ਠੀਕ ਹੈ ਕਿ ਨਹੀਂ? ਕੱਲ ਤੁਹਾਡੇ ਸਾਹਮਣੇ ਆ ਫੱਟੀ ਉਰੇ ਰੱਖੀ ਸੀ ਤੇ ਹੁਣ ਪਰਲੇ ਖੁੱਡੇ 'ਚ ਰੱਖਣੀ ਪਊਗੀ। ਪਰਲੇ ਖੁੱਡੇ 'ਚ ਛੱਡਤੀ ਤੇ ਹੁਣ ਇੱਧਰ ਵਾਲੇ ਤੋੜੇ ਤੇ ਬਹਿਣ ਲੱਗ ਗਈ। ਆ ਬੈਠੀ ਆ ਜੀ ਕਬੂਤਰੀ, ਤੇ ਤਾਂ ਕਰਕੇ ਹੁਣ ਇੱਧਰ ਵਾਲੇ ਤੋੜੇ ਉੱਤੇ ਰੱਖਣੀ ਪਊਗੀ ਫੱਟੀ। ਵੀ ਤੁਸੀਂ ਟੋਕਰੀ ਲਾਈ ਆ, ਉੱਤੇ ਬਹਿ ਜਾਓ, ਠੀਕ ਹੈ ਕਿ ਨਹੀਂ? ਤੇ ਆ ਕੇ ਉਰੇ ਬਹਿ ਜਾਂਦੇ ਆ ਬੋਲ। ਐਡੀ ਸੋਹਣੀ ਟੋਕਰੀ ਲਾਈ ਆ ਉੱਥੇ। ਤੇ ਪਾਣੀ ਵੀ ਚੇਂਜ ਕਰਨ ਵਾਲਾ ਹੈ, ਪਾਣੀ ਵੀ ਚਲੋ ਕਰਦੇ ਆ ਅੱਜ ਚੇਂਜ, ਠੀਕ ਹੈ ਕਿ ਨਹੀਂ? ਤੇ ਬਾਕੀ ਦੋ ਜੋੜੀਆਂ ਤਾਂ ਹੋ ਗਈਆਂ ਉੱਤੇ ਸੈੱਟ, ਤੇ ਇੱਕੋ ਹੀ ਰਹਿ ਗਈ ਪੂਰੂ ਵਾਲੀ ਮਿੱਤਰੋ, ਅੱਜ ਆਣ ਨਾਲ ਲੱਗ ਰਹੀ ਤੇ ਉੱਥੇ ਵਗ ਜੇ ਸਵਾਦ ਹੀ ਆ ਜੂਗਾ। ਬਾਬੇ ਕੂਲਰ ਭਰ ਦਈਏ, ਕੂਲਰ ਹੋ ਰਿਹਾ ਖਾਲੀ ਤੇ ਫਿਰ ਧਰਦੇ ਆ ਦਾਣੇ। ਟਰੇਆਂ ਉਰੇ ਧਰਤੀਆਂ ਸੀ, ਮੈਨੂੰ ਐ ਸੀ ਵੀ ਮੀਂਹ ਨਾ ਆ ਜੇ, ਮੌਸਮ ਤਾਂ ਹੋ ਰਿਹਾ ਸੀ। ਤੇ ਇੱਕ ਬਾਲਟੀ ਪਾਤੀ ਕੂਲਰ 'ਚ ਤੇ ਇੱਕ ਹੋਰ ਪਾਣੀ ਹੈ, ਫੁੱਲ ਹੋ ਜੂਗਾ ਕੂਲਰ, ਠੀਕ ਹੈ ਕਿ ਨਹੀਂ? ਤੇ ਬਾਕੀ ਵਿਊ ਆਪਣਾ ਇਹ ਕੋਠੇ ਦਾ ਮਿੱਤਰੋ, ਕਰੋ ਚੈੱਕ। ਲੋ ਜੀ, ਇੱਕ ਬੋਤਲ ਕੱਲ ਖਰਾਬ ਕਰਤੀ ਸੀ ਇਹਨੇ ਤੇ ਇੱਕ ਅੱਜ ਕਰਤੀ, ਦੱਸੋ ਕੀ ਕਰੀਏ ਇਹਦਾ, ਠੀਕ ਹੈ ਕਿ ਨਹੀਂ? ਹੁਣ ਬੋਤਲ ਹੈ ਵੀ ਨਹੀਂ, ਹੈਗੀਆਂ ਤਾਂ ਪਰ ਛੋਟੀਆਂ ਬਾਬਿਓ। ਚਲੋ ਪੁੱਠੇ ਕੰਮ ਦਾ ਕਰਨੇ ਹੋਏ ਨੇ, ਔਰ ਕੀ ਕਹੀਏ ਇਹਨੂੰ ਯਾਰ। ਦਿਮਾਗ ਦਮੂਗ ਨਹੀਂ ਹੈਗਾ, ਜਮਾ ਵੀ ਨਹੀਂ ਹੈਗਾ ਇਹਨੂੰ, ਇਹ ਚ ਜਮਾ ਹੀ ਨਹੀਂ ਹੈਗਾ ਦਿਮਾਗ। ਪਹਿਲਾਂ ਬਹੁਤ ਨੁਕਸਾਨ ਕਰਦਾ ਸੀ, ਹੁਣ ਵੀ ਕਰ ਦੂ ਨੁਕਸਾਨ ਤਾਂ। ਤੇ ਆ ਬਈ ਬੋਤਲ ਇੱਕ, ਕੋਈ ਦਿੱਕਤ ਵਾਲੀ ਗੱਲ ਨਹੀਂ।
ਲੋ ਜੀ, ਬ੍ਰਾਂਡ ਨਿਊ ਲਿਮਕਾ। ਤੇ ਪਹਿਲਾਂ ਹੀ ਬਹੁਤ ਨੁਕਸਾਨ ਕਰਦਾ ਸੀ, ਸ਼ੁਕਰ ਹੈ ਹੁਣ ਵੀ ਕਰ ਦੂ ਨੁਕਸਾਨ ਤਾਂ ਖੁੱਲੇ ਛੱਡੇ ਦੀ ਦੇਰ ਹੈ। ਤੇ ਪਾਣੀ ਬਾਕੀ ਡੱਕਤਾ ਕੂਲਰ 'ਚ ਲਾ ਦੀਆਂ ਦਾ ਗੇਟ। ਲਓ ਜੀ, ਤੇ ਦਾਣੇ ਦੂਣੇ ਧਰਦੇ ਆ ਹੁਣ ਮਿੱਤਰੋ। ਦੋਨੇ ਖੁੱਡਿਆਂ 'ਚ ਰੱਖਤੇ ਜੀ ਦਾਣੇ, ਠੀਕ ਹੈ ਕਿ ਨਹੀਂ? ਤੇ ਕਬੂਤਰੀ ਨੇ ਆਂਡਾ ਵੀ ਧਰ ਲਿਆ ਉੱਥੇ, ਉਹ ਵੀ ਚੱਕਦੇ ਆ। ਤੇ ਬਾਕੀ ਉਹ ਜੋੜਾ ਉੱਤੇ ਬੈਠੇ ਇੱਕ, ਤੇ ਬਾਕੀ ਤੋੜੇ ਵੀ ਕੱਢ ਲਏ ਬਾਹਰ, ਪਾਣੀ ਬਦਲਦੇ ਆ। ਵੈਸੇ ਇੰਨਾ ਗੰਦਾ ਪਾਣੀ ਤਾਂ ਨਹੀਂ ਹੁੰਦਾ ਤੋੜਿਆਂ 'ਚ, ਢੱਕਣ ਲਾਇਆ ਹੁੰਦਾ, ਸਾਫ਼ ਹੈ ਬਾਕੀ ਦਾ। ਚਲੋ ਕੋਈ ਨਾ, ਫੇਰ ਵੀ ਚੇਂਜ ਕਰ ਦਾਂਗੇ ਆਪਾਂ। ਜਿੰਨੀ ਸਫਾਈ ਹੋਊਗੀ ਓਨੀ ਬਿਮਾਰੀਆਂ ਘੱਟ ਲੱਗਣਗੀਆਂ। ਤੇ ਮੋਟਰ ਮੋਟਰ ਚਲਵਾਉਂਦੇ ਆ, ਫਿਰ ਭਰਦੇ ਆ ਠੰਡੇ ਪਾਣੀ ਨਾਲ। ਬਾਬਿਓ ਧੋ ਕੇ ਪਾਣੀ ਭਰਤਾ ਠੰਡਾ ਠੰਡਾ, ਤੇ ਗੋਲੀ ਵਾਲੀ ਸਾਈਡ ਵੀ ਪਾਣੀ ਮਾਰਤਾ ਥੱਲੇ, ਧਰਤੀ ਗਰਮ ਹੁੰਦੀ ਹੈ, ਠੰਡਾ ਪਾਣੀ ਮਾਰਤਾ, ਸੈੱਟ ਹੋ ਗਿਆ ਕੰਮ। ਤੇ ਦਾਣੇ ਦੂਣੇ ਖਾਈ ਜਾਂਦੇ ਤੇ ਧਰਦਿਆਂ ਪਾਣੀ ਵੀ ਅੰਦਰ, ਦਾਣੇ ਖਾ ਲੈਣ ਦੋ। ਤੇ ਓਕੇ ਰਿਪੋਰਟਾਂ ਹੁਣ। ਤੇ ਆ ਗੰਦ ਵੀ ਡੇਕ ਕੇ ਆਣਾ ਸੀ, ਚਲੋ ਡੇਕ ਕੇ ਆਵਾਂਗੇ। ਬਿੱਲੀ ਇੱਟ ਵੀ ਲੈ ਕੇ ਆਣੀ ਸੀ, ਜੋ ਦੁਕਾਨ ਤੇ ਗੇੜਾ ਵੱਜਿਆ ਉਦੋਂ ਲਿਆਵਾਂਗੇ, ਹੁਣ ਤਾਂ ਕੀ ਜਾਵਾਂਗੇ ਯਾਰ, ਠੀਕ ਹੈ ਕਿ ਨਹੀਂ? ਕੱਲ ਦੇਖ ਲਾਂਗੇ, ਕੱਲ ਸ਼ਾਇਦ ਬਾਹਰ ਵੀ ਜਾਣਾ ਪੈ ਸਕਦਾ ਬਾਬਿਓ, ਠੀਕ ਹੈ ਕਿ ਨਹੀਂ? ਪਿੰਡ ਜਾਣਾ ਪੈ ਸਕਦਾ, ਮੇਲਾ ਉੱਥੇ। ਤੇ ਕਮੈਂਟ 'ਚ ਦੱਸ ਦਿਓ ਵੀ ਮੇਲੇ ਦਾ ਵਲੋਗ ਵਲੋਗ ਬਣਾਈਏ ਕਿ ਨਾ ਬਣਾਈਏ। ਤੁਸੀਂ ਕਹੋਗੇ ਤਾਂ ਬਣਾ ਦਾਂਗੇ, ਨਹੀਂ ਤਾਂ ਰਹਿਣ ਦੇਵਾਂਗੇ, ਠੀਕ ਹੈ ਕਿ ਨਹੀਂ? ਦੱਸ ਦਿਓ ਬਾਕੀ। ਤੇ ਦੋ ਦਿਨ ਦਾ ਮੇਲਾ ਬਾਬਿਓ, ਇੱਕ ਕੱਲ ਕੱਚਾ ਮੇਲਾ ਤੇ ਪਰਸੋਂ ਵੱਡਾ ਮੇਲਾ, ਠੀਕ ਹੈ ਕਿ ਨਹੀਂ? ਪੱਕਾ ਮੇਲਾ, ਮਤਲਬ ਦੋ ਦਿਨ ਮੇਲਾ ਹੋਊਗਾ। ਤੇ ਦੱਸ ਦਿਓ ਬਾਕੀ ਬਣਾਉਣਾ ਕਿ ਨਹੀਂ ਬਣਾਉਣਾ ਵਲੋਗ, ਜਿਵੇਂ ਤੁਸੀਂ ਕਹੋਗੇ ਉਵੇਂ ਕਰ ਲਾਂਗੇ। ਤੇ ਬਾਕੀ ਓਕੇ ਰਿਪੋਰਟਾਂ। ਤੇ ਖਾਈ ਜਾਂਦੇ ਆ ਦਾਣੇ ਮਿੱਤਰੋ। ਚੱਕ ਆਨੇ ਆ ਬਾਬਿਓ, ਠੀਕ ਹੈ ਕਿ ਨਹੀਂ? ਕੱਲ ਇੱਕ ਚੱਕਤਾ ਸੀ ਤੇ ਦੂਜਾ ਅੱਜ ਚੱਕ ਦਿੰਨੇ ਆ। ਤੇ ਆ ਜੋੜੀ ਥੱਲੋਂ ਤਾਂ ਪੂਰੇ ਹੋ ਗਏ ਆਪਣੇ ਦੋ ਆਂਡੇ ਜਿਹੜੇ ਚੱਕਣੇ ਸੀ ਪਹਿਲੇ ਪਹਿਲੀ ਵਾਰ ਜੀ ਮਿੱਤਰੋ। ਚੱਕ ਲਿਆ ਜੀ ਆਂਡਾ, ਤੇ ਆ ਤਾਰ ਰੱਖੀ ਫਿਰਦੇ ਸੀ, ਇਹ ਵੀ ਚੱਕ ਲਈ, ਕਈ ਵਾਰ ਪੈਰ ਪੂਰ ਤੇ ਵੱਜ ਜਾਂਦੀ ਹੈ। ਤੇ ਆ ਕਬੂਤਰੀ ਨੇ ਦਾਣੇ ਦੇਖਦਾ ਖਾਏ ਕਿ ਨਹੀਂ ਖਾਏ, ਟੋਕਰੀ 'ਚ ਹੀ ਬੈਠੀ ਹੈ। ਤੇ ਬਾਕੀ ਓਕੇ ਰਿਪੋਰਟ ਹੈ ਬਾਬਿਓ। ਚੱਕਦੀਆਂ ਜੀ ਟਰੇਆਂ, ਹੋ ਗਿਆ ਜੀ ਬਹੁਤ ਟਾਈਮ।
ਛਾਤੀ ਫੁੱਲ ਦੀ ਗੱਲਾਂ ਕਰਦੇ ਨੇ,
ਲੋ ਜੀ, ਚੱਕ ਦੀਏ।
ਫੋਕੇ ਬੱਦਲ ਵਰਗਾ ਨੀ।
ਬੰਦ ਕਰ ਦੇ।
ਚਲੋ ਬਾਏ ਬਾਏ।
ਆ ਕਬੂਤਰੀ ਕਿੱਥੇ ਰਹਿ ਗਈ? ਲੈ
ਤੈਨੂੰ ਕਿਹਾ ਤਾਂ ਹੈਗਾ, ਤੂੰ ਥਾਂ ਖਰਾਬ ਕਰਤੀ, ਅੰਡਾ ਧਰ ਰੱਖਿਆ। ਲਾ ਵੀਡੀਓ ਨਾ।
ਹੁਣ ਬਈ ਲੱਗ ਰਹੀ ਹੈ ਵੀਡੀਓ ਤਾਂ ਲੱਗ ਰਹੀ ਹੈ ਸ਼ੋਪਰਾ। ਹੁਣ ਬਈ ਆਂਡਾ ਧਰੀ ਬੈਠੇ ਕਿਵੇਂ?
ਚੱਕੀ ਐ ਚੱਕੀ ਨਾ ਧਰੂਗੀ।
ਚੱਲ ਚੱਲ ਅੱਗੇ ਚੱਲ, ਉਹਦੇ ਨਹੀਂ ਉੱਧਰ ਵਗ ਜਾ, ਉਹਦੇ ਖਾਲੀ ਪਈ ਟਰੇ ਟਰੇ ਨਹੀਂ ਟੋਕਰੀ
ਤੈਨੂੰ ਮੈਂ ਕਿਹਾ ਨਹੀਂ ਯਾਰ, ਉਰੇ ਧਰੂਗੀ, ਧਰੂਗੀ ਹੁਣ ਇਹ। ਪਹਿਲਾਂ ਵਧੀਆ ਮੱਲੀ ਤਾਂ ਬੈਠੀ ਸੀ ਇੱਥੋਂ।
ਉਰੇ, ਫਿਰ ਉਹਦੇ ਧਰਦੇ ਹੁਣ। ਕਿਉਂ ਦਿਮਾਗ ਖਰਾਬ ਕਰਤਾ ਯਾਰ ਜੋੜੀਆਂ ਨੇ ਯਾਰ, ਕਦੇ ਇੱਧਰ ਕਦੇ ਉੱਧਰ। ਚੱਲ ਆਪੇ ਧਰ ਲੂਗਾ ਯਾਰ ਇੱਕ ਵਾਰੀ ਯਾਰ, ਕਰਦੇ ਬੰਦ ਕਰਦੇ, ਕੋਈ ਨਹੀਂ।
ਦਿਮਾਗ ਆਊਟ ਹੋ ਗਿਆ।
ਲਓ ਜੀ, ਕਰਤਾ ਜੀ ਕੂਲਰ ਬੰਦ ਚੋਬਰ ਨੇ ਤੇ ਗੇਟ ਵੀ ਡਾਤਾ ਤੇ ਬਟਨ ਦੇਖ ਲਈਏ ਸਾਰੇ ਬੰਦ ਨੇ, ਬੰਦ ਨੇ ਬਾਬਿਓ। ਤੇ ਚੱਲਦੇ ਆ ਜੀ ਛੱਲੇ। ਹੋ ਗਿਆ ਜੀ ਬਹੁਤ ਟਾਈਮ ਤੇ ਲੀਡ ਚੱਕ ਲੈ, ਮਿਸਤਰੀ ਦੀ ਆ, ਮਿਸਤਰੀ ਕਹੂਗਾ ਲੀਡ ਕਿੱਧਰ ਗਈ।
ਲੀਡ ਚੱਕ ਲਾ ਓਏ।
ਤੇ ਵੱਜ ਕੇ ਲਾ ਲਓ ਸਾਢੇ ਕੁ ਸੱਤ ਵੱਜ ਗਏ ਹੋਣੇ ਤੇ ਅੱਠ ਵੱਜਣ ਵਾਲੇ ਹੋਣੇ ਲਾ ਲਓ।
ਅੱਠ ਵੱਜ ਗਏ।
ਵੈਸੇ ਲਾਦਾ ਖੁੱਡੇ ਨੂੰ ਜਿੰਦੇ ਦਾ ਲਾਤੇ, ਬਾਕੀ ਪੂਰੂ ਤਾਂ ਉਰੀ ਬੈਠੂਗਾ, ਨਹੀਂ ਹਟਦਾ ਵੀ ਇਹ। ਚਲੋ ਦੇਖੀ ਜਾਊਗੀ, ਠੀਕ ਹੈ ਕਿ ਨਹੀਂ। ਤੇ ਅੱਜ ਟੋਕਰੀਆਂ ਲਾਤੀਆਂ ਸੀ, ਬਾਕੀ ਤੁਹਾਨੂੰ ਦਿਖਾ ਦਿਖਾਤੀਆਂ ਸੀ, ਠੀਕ ਹੈ ਕਿ ਨਹੀਂ। ਉਹ ਕਰੋ ਚੈੱਕ, ਦੋ ਖਾਨੇ ਦਾ ਵਧੀਆ ਸੈੱਟ, ਕਬੂਤਰ ਜੋੜੇ ਬਹਿਣ ਲੱਗ ਗਏ। ਨਾ ਗੋਲੀਆਂ ਰਹਿਣਾ ਕਰਿਆ ਕਰ। ਤੇ ਆਹ ਕਬੂਤਰੀ ਵੀ ਗਲਤ ਪੈਂਦੀ ਹੈ ਉਰੇ, ਬਾਬੇ ਵਾਲੀ, ਹਰੇ ਪੋਟੇ ਵਾਲੀ। ਚਲੋ ਕੋਈ ਨਹੀਂ ਯਾਰ, ਆਪੇ ਆਪੇ ਸੈਟਿੰਗ ਕਰ ਲੈਣਗੇ, ਆਪਾਂ ਨੂੰ ਕੀ ਦਿੱਕਤ ਹੈ, ਠੀਕ ਹੈ ਕਿ ਨਹੀਂ। ਇਹ ਤਾਂ ਆਪਾਂ ਆਪਾਂ ਤਾਂ ਕੋਈ ਜੁਗਾੜ ਕਰਨਾ ਪਊ ਆਪਾਂ ਨੂੰ, ਨਹੀਂ ਤਾਂ। ਤੇ ਬਸ ਮਿਲਦੇ ਆ ਫਿਰ ਕੱਲ੍ਹ।
ਕਿ ਤੂੰ ਜੱਟ ਨਹੀਂ।